ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਰਾਤ ਤੋਂ ਹੀ ਤੁਸੀਂ ਆਪਣੇ ਤਵੇ ਦੇ ਉੱਪਰ, ਜਿਹੜਾ ਤਵਾ ਤੁਸੀਂ ਰਸੋਈ ਘਰ ਦੇ ਵਿੱਚ ਵਰਤਦੇ ਹੋ, ਉਸ ਦੇ ਉੱਪਰ ਇਹ ਇੱਕ ਚੀਜ਼ ਰੱਖਣੀ ਸ਼ੁਰੂ ਕਰ ਦਿੰਦੇ ਹੋ, ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ ਜੀ, ਉਹ ਬਹੁਤ ਹੀ ਧਿਆਨ ਦੇ ਨਾਲ ਸਰਵਣ ਕਰ ਲੈਣੀਆਂ ਜੀ, ਜਿਸ ਦੇ ਨਾਲ ਤੁਹਾਡੇ ਘਰ ਦੀ ਹਰ ਇੱਕ ਪਰੇਸ਼ਾਨੀ ਦੂਰ ਹੋ ਜਾਵੇਗੀ। ਧਨ ਦੇ ਪ੍ਰਤੀ ਜਿੰਨੀਆਂ ਵੀ ਮੁਸ਼ਕਿਲਾਂ ਹਨ, ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੀ ਅੱਜ ਦੀ ਵੀਡੀਓ ਬਿਨਾਂ ਸਕਿਪ ਕੀਤੇ ਧਿਆਨ ਦੇ ਨਾਲ ਸੁਣੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ। ਤੁਸੀਂ ਬਿਨਾਂ ਮਿਹਨਤ ਕੀਤਿਆਂ ਹੀ ਧਨਵਾਨ ਬਣ ਸਕਦੇ ਹੋ। ਅੱਜ ਦੀ ਵੀਡੀਓ ਘਰ ਦੇ ਤਵੇ ਦੇ ਬਾਰੇ ਹੈ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਇਸ ਨੂੰ ਪੂਰੇ ਹੀ ਵਿਸ਼ਵਾਸ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਕੁਝ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ, ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ, ਕਦੇ ਵੀ ਪੈਸੇ ਦੀ ਤੋਟ ਨਹੀਂ ਆਵੇਗੀ। ਤੁਸੀਂ ਬਿਨਾਂ ਕੁਝ ਕੀਤਿਆਂ, ਜ਼ਿਆਦਾ ਮਿਹਨਤ ਕੀਤੇ ਬਿਨਾਂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨਹੀਂ ਹੋਣ ਦਿੰਦਾ। ਇਸ ਗੱਲ ਨੂੰ ਬਹੁਤ ਜ਼ਿਆਦਾ ਪ੍ਰਮੁੱਖ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਕੁਝ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤੇ ਸਾਧ ਸੰਗਤ ਜੀ, ਤਵਾ ਤਾਂ ਹਰ ਇੱਕ ਘਰ ਦੇ ਵਿੱਚ ਹੁੰਦਾ ਹੈ ਤੇ ਇਸ ਦਾ ਮਹੱਤਵ ਵੀ ਖਾਣਾ ਬਣਾਉਣ ਤੱਕ ਹੀ ਨਹੀਂ ਹੁੰਦਾ, ਸਗੋਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੇ ਅਨੁਸਾਰ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਤਵੇ ਨੂੰ ਸਹੀ ਵਿਧੀ ਤੇ ਨਿਯਮਾਂ ਦੇ ਅਨੁਸਾਰ ਘਰ ਵਿੱਚ ਰੱਖਦੇ ਹੋ, ਇਹ ਤੁਹਾਡੇ ਲਈ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ ਤੇ ਸ਼ੁਭ ਹੀ ਫਲ ਦਿੰਦਾ ਹੈ। ਇਸ ਦੇ ਉਲਟ ਜੇਕਰ ਤਵੇ ਨੂੰ ਰੱਖਦੇ ਸਮੇਂ ਕੁਝ ਗਲਤੀਆਂ ਕਰਦੇ ਹੋ, ਘਰ ਦੇ ਵਿੱਚ ਕੋਈ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਰਸੋਈ ਦੇ ਵਿੱਚ ਤਵਾ ਰੱਖਣ ਦੇ ਬਹੁਤ ਸਾਰੇ ਨਿਯਮ ਹਨ। ਜੇਕਰ ਅਸੀਂ ਇਹਨਾਂ ਨਿਯਮਾਂ ਦਾ ਪਾਲਣ ਨਹੀਂ ਕਰਦੇ ਤਾਂ ਸਾਨੂੰ ਸਿਹਤ ਸੰਬੰਧੀ, ਧਨ ਸੰਬੰਧੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਹਮੇਸ਼ਾ ਘਰ ਦੇ ਵਿੱਚ ਬਰਕਤ, ਤੰਦਰੁਸਤੀ ਰੱਖਣ ਦੇ ਲਈ ਇਹਨਾਂ ਕੁਝ ਨਿਯਮਾਂ ਦਾ ਪਾਲਣ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇੱਕ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਸਾਫ਼ ਕਰਕੇ ਹੀ ਰੱਖਣਾ ਚਾਹੀਦਾ ਹੈ।
ਭਾਵ ਕਿ ਸਾਫ਼ ਕਰਕੇ ਸੌਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਗੰਦਾ ਹੀ ਰੱਖ ਦਿੰਦੇ ਹਾਂ, ਇਸ ਨਾਲ ਘਰ ਦੇ ਬੱਚੇ ਅਕਸਰ ਹੀ ਬਿਮਾਰ ਰਹਿੰਦੇ ਹਨ। ਇਸ ਲਈ ਤਵੇ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਮੰਨਿਆ ਜਾਂਦਾ ਹੈ। ਸਵੇਰ ਦੇ ਸਮੇਂ ਜਦੋਂ ਵੀ ਤਵੇ ਦੀ ਵਰਤੋਂ ਕਰਦੇ ਹੋ, ਉਸ ਨੂੰ ਹਮੇਸ਼ਾ ਸਾਫ਼ ਕਰਕੇ ਹੀ ਵਰਤੋ, ਭਾਵ ਕਿ ਰੋਟੀ ਬਣਾਓ। ਰੋਟੀ ਬਣਾਉਣ ਤੋਂ ਪਹਿਲਾਂ ਉਸ ਉੱਪਰ ਥੋੜ੍ਹਾ ਜਿਹਾ ਨਮਕ ਪਾ ਲਓ। ਇਸ ਨਾਲ ਉਸਦੇ ਜੋ ਉੱਪਰ ਕੀਟਾਣੂ ਹੁੰਦੇ ਹਨ, ਖਤਮ ਹੋ ਜਾਂਦੇ ਹਨ। ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਪਹਿਲੀ ਰੋਟੀ ਗਿਣ ਕੇ ਤੇ ਅਖੀਰ ਦੀ ਰੋਟੀ ਕੁੱਤੇ ਨੂੰ ਪਾਉਣ ਲਈ ਜ਼ਰੂਰ ਕੱਢੋ। ਇਸ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ, ਕਿਉਂਕਿ ਸਾਧ ਸੰਗਤ ਜੀ, ਦਾਨ ਪੁੰਨ ਕਰਨ ਦੇ ਨਾਲ ਘਰ ਦੇ ਰਿਜ਼ਕ ਵਿੱਚ ਹਮੇਸ਼ਾ ਵਾਧਾ ਹੁੰਦਾ ਹੈ, ਘਰ ਦੇ ਵਿੱਚ ਬਰਕਤ ਪੈਂਦੀ ਹੈ। ਇਸ ਗੱਲ ਨੂੰ ਤਾਂ ਤੁਸੀਂ ਅਕਸਰ ਹੀ ਆਪਣੇ ਘਰ ਦੇ ਵੱਡੇ ਵਡੇਰਿਆਂ ਦੇ ਕੋਲੋਂ ਸੁਣਿਆ ਹੀ ਹੋਵੇਗਾ। ਪੈਸੇ ਦੀ ਕਮੀ ਨਹੀਂ ਰਹਿੰਦੀ। ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਨਹੀਂ ਮਾਰ ਕੇ ਰੱਖਣਾ ਚਾਹੀਦਾ। ਇਸ ਨੂੰ ਮੂਧਾ ਮਾਰ ਕੇ ਰੱਖਣ ਦੇ ਨਾਲ ਸਾਡੇ ਘਰ ਦੇ ਵਿੱਚ ਕਲੇ ਕਲੇਸ਼ ਦਿਨ ਬ ਦਿਨ ਵੱਧਦਾ ਹੀ ਜਾਂਦਾ ਹੈ। ਤੁਸੀਂ ਜਦੋਂ ਵੀ ਕੋਈ ਰਸੋਈ ਘਰ ਦਾ ਤਵੇ ਦਾ ਇਸਤੇਮਾਲ ਕਰਨੋਂ ਹਟ ਜਾਂਦੇ ਹੋ ਤਾਂ ਉਸ ਨੂੰ ਤੁਰੰਤ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਅਜਿਹੀ ਜਗ੍ਹਾ ਤੇ ਰੱਖੋ ਜਿਸ ਜਗ੍ਹਾ ਤੇ ਉਹ ਕਿਸੇ ਨੂੰ ਦਿਖਾਈ ਨਾ ਦੇਵੇ। ਜੇਕਰ ਅਸੀਂ ਉਸ ਨੂੰ ਸਾਹਮਣੇ ਹੀ ਰੱਖ ਦਿੰਦੇ ਹਾਂ ਤਾਂ ਇਸ ਦੇ ਨਾਲ ਘਰ ਦੇ ਮੁਖੀ ਜਾਂ ਫਿਰ ਪਤੀ ਦੀ ਸਿਹਤ ਖਰਾਬ ਰਹਿੰਦੀ ਹੈ। ਗਰਮ ਤਵੇ ਦੇ ਉੱਪਰ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ ਉਹੀ ਤੁਹਾਡੀ ਮੁਸ਼ਕਿਲ ਦਾ ਕਾਰਨ ਬਣ ਸਕਦੀਆਂ ਹਨ। ਤਵੇ ਨੂੰ ਹਮੇਸ਼ਾ ਚਮਕਾ ਕੇ ਰੱਖੋ, ਕਿਉਂਕਿ ਇਸ ਦਾ ਸੰਬੰਧ ਸਾਡੀ ਕਿਸਮਤ ਨਾਲ ਹੁੰਦਾ ਹੈ। ਜਿੰਨਾ ਜ਼ਿਆਦਾ ਤਵਾ ਚਮਕੇਗਾ, ਉਨੀ ਹੀ ਜ਼ਿਆਦਾ ਸਾਡੀ ਕਿਸਮਤ ਚਮਕੇਗੀ। ਫਿਰ ਕੜਾਹੀ ਨੂੰ ਵੀ ਤਿੱਖੀ ਚੀਜ਼ ਦੇ ਨਾਲ ਖੁਰਚਣਾ ਨਹੀਂ ਚਾਹੀਦਾ, ਨਾ ਹੀ ਇਸ ਨੂੰ ਕਦੇ ਨਾ ਹੀ ਇਸ ਨੂੰ ਕਦੇ ਜੂਠਾ ਕਰਨਾ ਚਾਹੀਦਾ ਹੈ। ਜਦੋਂ ਵੀ ਤੁਸੀਂ ਤਵਾ ਵਰਤਦੇ ਹੋ, ਹਮੇਸ਼ਾ ਹੀ ਲੋਹੇ ਦੀ ਚੀਜ਼ ਜਾਂ ਫਿਰ ਸਰਬ ਲੋਹ ਦਾ ਤਵਾ ਹੀ ਇਸਤੇਮਾਲ ਕਰੋ, ਜੋ ਸਿਹਤ ਦੇ ਲਈ ਵਧੇਰੇ ਚੰਗਾ ਹੁੰਦਾ ਹੈ। ਕਦੇ ਵੀ ਨੌਨ ਸਟਿਕ ਜਾਂ ਫਿਰ ਕਿਸੇ ਹੋਰ ਧਾਤ ਦੇ ਬਣੇ ਹੋਏ ਤਵੇ ਦਾ ਇਸਤੇਮਾਲ ਨਾ ਕਰੋ। ਜੇਕਰ ਤੁਸੀਂ ਤਵੇ ਨੂੰ ਗਰਮ ਕਰਕੇ ਉਸ ਉੱਪਰ ਰੋਟੀ ਪਾਉਣ ਤੋਂ ਪਹਿਲਾਂ ਨਮਕ ਪਾਉਂਦੇ ਹੋ, ਇਸ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਦੂਰ ਹੋ ਜਾਵੇਗੀ। ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਗਰਮ ਤਵੇ ਦੇ ਉੱਪਰ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਵੀ ਇੱਦਾਂ ਕਰਦੇ ਹੋ ਤਾਂ ਅੱਜ ਤੋਂ ਹੀ ਇਸ ਆਦਤ ਨੂੰ ਛੱਡ ਦੇਣਾ। ਇਸ ਨਾਲ ਤੁਹਾਡੇ ਘਰ ਦੇ ਵਿੱਚ ਬੜੀਆਂ ਮੁਸ਼ਕਿਲਾਂ ਵੱਧ ਸਕਦੀਆਂ ਹਨ। ਤਵੇ ਨੂੰ ਸਾਫ਼ ਕਰਨ ਵਿੱਚ ਸਾਬਣ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਹਫ਼ਤੇ ਦੇ ਵਿੱਚ ਇੱਕ ਵਾਰ ਤਵੇ ਦੇ ਉੱਪਰ ਨਿੰਬੂ ਜਾਂ ਫਿਰ ਮਿੱਠਾ ਸੋਡਾ ਤੇ ਜਾਂ ਸਿਰਕਾ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਸਾਫ਼ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਤਵੇ ਦੀ ਸਾਰੀ ਹੀ ਗੰਦਗੀ ਸਾਫ਼ ਹੋ ਜਾਂਦੀ ਹੈ। ਤਵਾ ਹਮੇਸ਼ਾ ਸਾਫ਼ ਰਹਿੰਦਾ ਹੈ। ਤਵੇ ਨੂੰ ਕਦੇ ਵੀ ਚੁੱਲ੍ਹੇ ਦੇ ਉੱਪਰ ਨਹੀਂ ਛੱਡਣਾ ਚਾਹੀਦਾ। ਇਸ ਤੋਂ ਇਲਾਵਾ ਕਦੇ ਕਿਸੇ ਨੂੰ ਖੜ੍ਹਾ ਵੀ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਦੇ ਵਿੱਚ ਲੜਾਈ ਤੇ ਝਗੜੇ ਦਾ ਕਾਰਨ ਬਣ ਜਾਂਦਾ ਹੈ।
ਜਲੇ ਸੜੇ ਹੋਏ ਤਵੇ ਦਾ ਭੁੱਲ ਕੇ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਜ਼ਿੰਦਗੀ ਇਹ ਕਿਸਮਤ ਨੂੰ ਵਿਗਾੜ ਸਕਦਾ ਹੈ। ਕਦੇ ਵੀ ਟੁੱਟੇ ਹੋਏ ਬਰਤਨ ਨੂੰ ਨਾ ਵਰਤੋ, ਕਿਉਂਕਿ ਸਾਡੀ ਚੰਗੀ ਸਿਹਤ ਚੰਗੀ ਕਿਸਮਤ ਨੂੰ ਵਿਗਾੜ ਸਕਦਾ ਹੈ। ਕਦੀ ਵੀ ਟੁੱਟੇ ਹੋਏ ਜਾਂ ਟੇਢੇ ਮੇਢੇ ਤਵੇ ਦੇ ਉੱਪਰ ਰੋਟੀ ਨਾ ਬਣਾਓ। ਇਸ ਨੂੰ ਤੁਰੰਤ ਹੀ ਘਰ ਤੋਂ ਬਾਹਰ ਕੱਢ ਦਿਓ ਤੇ ਨਵੇਂ ਤਵੇ ਦੀ ਵਰਤੋਂ ਕਰ ਲਿਓ। ਸਾਧ ਸੰਗਤ ਜੀ, ਤਵੇ ਨੂੰ ਕੱਪੜੇ ਦੇ ਨਾਲ ਸਾਫ਼ ਕਰੋ, ਪਾਣੀ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਸਾਫ਼ ਕੱਪੜੇ ਨਾਲ ਸਾਫ਼ ਕਰਕੇ ਹੀ ਰੋਟੀ ਬਣਾਓ। ਅਜਿਹਾ ਕਰਨ ਦੇ ਨਾਲ ਘਰ ਦੀਆਂ ਸਾਰੀਆਂ ਸਮੱਸਿਆਵਾਂ ਦਾ ਖਾਤਮਾ ਹੋ ਜਾਵੇਗਾ। ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਕਦੇ ਵੀ ਦਵਾਈਆਂ ਫਰਿੱਜ ਦੇ ਉੱਪਰ ਨਹੀਂ ਰੱਖਣੀਆਂ ਚਾਹੀਦੀਆਂ। ਇਸ ਨਾਲ ਦਵਾਈਆਂ ਦਾ ਅਸਰ ਘਟ ਜਾਂਦਾ ਹੈ। ਆਪਣੇ ਘਰ ਦੇ ਵਿੱਚ ਰਸੋਈ ਵਿੱਚ ਦਵਾਈਆਂ ਨਾ ਰੱਖੋ, ਇਹ ਬੜੀਆਂ ਹੀ ਅਸ਼ੁਭ ਮੰਨੀਆਂ ਜਾਂਦੀਆਂ ਹਨ। ਇਸ ਦੇ ਨਾਲ ਬਿਮਾਰੀਆਂ 'ਚ ਵਾਧਾ ਹੁੰਦਾ ਹੈ, ਜੋ ਸਾਡੇ ਸਰੀਰ ਦੇ ਰੋਗ ਨੂੰ ਠੀਕ ਹੀ ਨਹੀਂ ਕਰ ਪਾਉਂਦੀਆਂ। ਕਈ ਲੋਕਾਂ ਦੀ ਆਦਤ ਹੁੰਦੀ ਹੈ ਕੂੜੇ ਵਾਲੇ ਡੱਬੇ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ, ਭਾਵ ਕਿ ਡਸਟਬਿਨ ਰਸੋਈ ਦੇ ਵਿੱਚ ਹੀ ਰੱਖਦੇ ਹਨ। ਭੋਜਨ ਬਣਾਉਣ ਤੋਂ ਬਾਅਦ ਕੂੜਾ ਉਸ ਦੇ ਵਿੱਚ ਪਾ ਦਿੰਦੇ ਹਨ, ਪਰ ਅਜਿਹਾ ਕਰਨਾ ਗਲਤ ਹੈ। ਰਸੋਈ ਵਿੱਚ ਕਦੇ ਵੀ ਡਸਟਬਿਨ ਨਹੀਂ ਰੱਖਣਾ ਚਾਹੀਦਾ, ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਸਾਧ ਸੰਗਤ ਜੀ, ਰਸੋਈ ਦੇ ਵਿੱਚ ਕਦੇ ਵੀ ਪਲਾਸਟਿਕ ਤੇ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਇਸ ਨਾਲ ਨਕਾਰਾਤਮਕਤਾ ਫੈਲਦੀ ਹੈ। ਇਹ ਚੀਜ਼ਾਂ ਸਾਨੂੰ ਬਿਮਾਰੀ ਵੱਲ ਲੈ ਕੇ ਜਾਂਦੀਆਂ ਹਨ। ਆਪਣੇ ਘਰ ਦੀ ਰਸੋਈ ਵਿੱਚ ਭੁੱਲ ਕੇ ਵੀ ਸ਼ੀਸ਼ਾ ਨਾ ਲਗਾਓ। ਵਾਸਤੂ ਸ਼ਾਸਤਰ ਦੇ ਅਨੁਸਾਰ ਇੱਕ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਰਸੋਈ ਦੇ ਵਿੱਚ ਸ਼ੀਸ਼ਾ ਹੈ, ਉਸ ਨੂੰ ਅੱਜ ਹੀ ਬਾਹਰ ਕੱਢ ਦਿਓ। ਇਸ ਨਾਲ ਪਾਣੀ ਤੇ ਅੱਗ ਦਾ ਸੰਤੁਲਨ ਵਿਗੜ ਜਾਂਦਾ ਹੈ। ਰਸੋਈ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਟੁੱਟਿਆ ਹੋਇਆ ਅਲਮੀਨੀਅਮ ਦਾ ਬਰਤਨ ਨਹੀਂ ਵਰਤਣਾ ਚਾਹੀਦਾ। ਇਹ ਸਾਡੀ ਸਿਹਤ ਲਈ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਇਸ ਤੋਂ ਇਲਾਵਾ ਟੁੱਟੇ ਹੋਏ ਬਰਤਨ ਵਿੱਚ ਜੇਕਰ ਅਸੀਂ ਖਾਣਾ ਖਾਂਦੇ ਹਾਂ, ਇਸ ਨਾਲ ਸਾਡੀ ਕਿਸਮਤ ਵਿਗੜ ਜਾਵੇਗੀ। ਇਸ ਨਾਲ ਧਨ ਦੀ ਕਮੀ ਹੋਣੀ ਸ਼ੁਰੂ ਹੋ ਜਾਵੇਗੀ। ਤੇ ਰਸੋਈ ਦੇ ਵਿੱਚ ਭੁੱਲ ਕੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਇਸ ਕਾਰਨ ਸਾਡੇ ਘਰ ਦੇ ਵਿੱਚ ਧਨ ਦੌਲਤ ਤੇ ਬੁਰਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ। ਘਰ ਦੀ ਬਰਕਤ ਘਟਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਅਸੀਂ ਰਸੋਈ ਵਿੱਚ ਝਾੜੂ ਰੱਖਦੇ ਹਾਂ, ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਹਨ। ਬਹੁਤ ਹੀ ਬੁਰਾ ਅਸਰ ਪੈਂਦਾ ਹੈ। ਧਨ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਤਵੇ ਤੇ ਕੜਾਹੀ ਨੂੰ ਨਿੰਬੂ ਦੇ ਨਾਲ ਰਗੜ ਕੇ ਸਾਫ਼ ਕਰੋ। ਅਜਿਹਾ ਕਰਨ ਨਾਲ ਤਵਾ ਤੇ ਕੜਾਹੀ ਸਾਫ਼ ਹੋ ਜਾਵੇਗਾ। ਤੁਹਾਡੀ ਕਿਸਮਤ ਵੀ ਉਸੇ ਤਰ੍ਹਾਂ ਹੀ ਚਮਕਣੀ ਸ਼ੁਰੂ ਹੋ ਜਾਵੇਗੀ। ਤਵਾ ਉਸ ਉਲਟ ਦਿਸ਼ਾ ਦੇ ਵਿੱਚ ਹੀ ਰੱਖੋ ਜਿਸ ਦੇ ਹਿਸਾਬ ਦੇ ਵਿੱਚ ਰਹਿ ਕੇ ਤੁਸੀਂ ਖਾਣਾ ਬਣਾਇਆ ਹੈ। ਅਜਿਹਾ ਕਰਨ ਨਾਲ ਤੁਹਾਨੂੰ ਬੜਾ ਲਾਭ ਹੋਵੇਗਾ। ਤੁਸੀਂ ਜਦੋਂ ਵੀ ਤਵੇ ਦੇ ਉੱਪਰ ਨਮਕ ਪਾਉਂਦੇ ਹੋ ਤਾਂ ਉਹ ਸੇਂਧਾ ਨਮਕ ਹੀ ਹੋਣਾ ਚਾਹੀਦਾ ਹੈ। ਉਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਰੱਖ ਸਕਦੇ ਹੋ। ਜਦੋਂ ਵੀ ਇਹ ਨਮਕ ਪੱਕ ਜਾਵੇ ਤਾਂ ਇਸ ਉੱਪਰ ਰੋਟੀ ਬਣਾ ਕੇ ਜਾਨਵਰ ਦੇ ਲਈ ਰੱਖ ਦਿਓ।
ਸਾਧ ਸੰਗਤ ਜੀ, ਤਵੇ ਦੇ ਉੱਪਰ ਕਦੇ ਵੀ ਜੂਠੀ ਚੀਜ਼ ਰੱਖ ਕੇ ਗਰਮ ਨਹੀਂ ਕਰਨੀ ਚਾਹੀਦੀ। ਇਸ ਨਾਲ ਵੀ ਸਾਨੂੰ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਦੋਂ ਵੀ ਸਾਧ ਸੰਗਤ ਜੀ ਤਵੇ ਨੂੰ ਵਰਤੋਂ ਦੇ ਵਿੱਚ ਲਿਆਉਂਦੇ ਹੋ, ਉਸ ਉੱਪਰ ਦੁੱਧ ਦੇ ਛਿੱਟੇ ਵੀ ਮਾਰ ਸਕਦੇ ਹੋ। ਇਹ ਵੀ ਗੱਲ ਨੂੰ ਬੜੀ ਸ਼ੁਭ ਮੰਨਿਆ ਜਾਂਦਾ ਹੈ। ਜਿਸ ਜਗ੍ਹਾ ਤੇ ਤੁਸੀਂ ਖਾਣਾ ਬਣਾ ਰਹੇ ਹੋ, ਉਸ ਜਗ੍ਹਾ ਤੇ ਸੱਜੇ ਪਾਸੇ ਜੇਕਰ ਤੁਸੀਂ ਕੜਾਹੀ ਰੱਖਦੇ ਹੋ, ਬੜੀ ਹੀ ਸ਼ੁਭ ਮੰਨੀ ਜਾਂਦੀ ਹੈ। ਜੇਕਰ ਤੁਸੀਂ ਰਸੋਈ ਵਿੱਚ ਬੈਠ ਕੇ ਖਾਣਾ ਖਾਂਦੇ ਹੋ, ਇਹ ਵੀ ਬੜਾ ਚੰਗਾ ਮੰਨਿਆ ਜਾਂਦਾ ਹੈ। ਕਦੇ ਵੀ ਬੈੱਡ ਤੇ ਬੈਠ ਕੇ ਖਾਣਾ ਨਹੀਂ ਖਾਣਾ ਚਾਹੀਦਾ। ਆਪਣੀ ਰਸੋਈ ਦੇ ਵਿੱਚ ਕਦੇ ਵੀ ਪੂਜਾ ਸਥਾਨ ਵੀ ਬਣਾਉਣਾ ਨਹੀਂ ਚਾਹੀਦਾ, ਇਹ ਵੀ ਅਸ਼ੁਭ ਹੁੰਦਾ ਹੈ। ਤਵੇ ਨੂੰ ਵਰਤਣ ਤੋਂ ਪਹਿਲਾਂ ਧੋ ਕੇ ਕੁਝ ਸਮੇਂ ਦੇ ਲਈ ਸੁੱਕਣ ਦੇ ਲਈ ਜ਼ਰੂਰ ਰੱਖ ਦਿਓ। ਇਸ ਨਾਲ ਤਵਾ ਜਲਦੀ ਗਰਮ ਹੋ ਜਾਵੇਗਾ। ਇਸ ਦੇ ਨਾਲ ਤਵਾ ਜਲਦੀ ਗਰਮ ਹੋ ਜਾਵੇਗਾ। ਜੇਕਰ ਤੁਸੀਂ ਤਵੇ ਦੇ ਉੱਪਰ ਘਿਓ ਵੀ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ। ਆਟਾ ਗੁੰਨਣ ਦੇ ਲਈ ਜੇਕਰ ਅਸੀਂ ਤਾਂਬੇ ਦੇ ਬਰਤਨ ਵਿੱਚ ਪਾਣੀ ਲੈਂਦੇ ਹਾਂ, ਇਹ ਤੁਹਾਡੀ ਸਿਹਤ ਲਈ ਬੜਾ ਹੀ ਚੰਗਾ ਮੰਨਿਆ ਜਾਵੇਗਾ। ਇਹ ਪਾਣੀ ਸ਼ੁੱਧ ਤੇ ਪਵਿੱਤਰ ਮੰਨਿਆ ਜਾਂਦਾ ਹੈ, ਕਿਉਂਕਿ ਆਮ ਤੌਰ ਤੇ ਤੁਸੀਂ ਵੇਖਿਆ ਹੀ ਹੋਵੇਗਾ, ਪੂਜਾ ਘਰਾਂ ਦੇ ਵਿੱਚ ਹਮੇਸ਼ਾ ਹੀ ਪਿੱਤਲ ਦੇ ਬਰਤਨ ਵਿੱਚ ਪਾ ਕੇ ਜਾਂ ਤਾਂਬੇ ਦੇ ਬਰਤਨ ਵਿੱਚ ਪਾ ਕੇ ਹੀ ਪਾਣੀ ਰੱਖਿਆ ਜਾਂਦਾ ਹੈ, ਜੋ ਕਿ ਬੜਾ ਹੀ ਸ਼ੁਭ ਤੇ ਪਵਿੱਤਰ ਹੁੰਦਾ ਹੈ। ਖਾਣਾ ਬਣਾਉਂਦੇ ਸਮੇਂ ਹਮੇਸ਼ਾ ਹੀ ਅੰਦਰ ਆਪਣੇ ਭਾਵ ਕਿ ਮਨ ਵਿੱਚ ਚੰਗੇ ਵਿਚਾਰ ਹੀ ਹੋਣੇ ਚਾਹੀਦੇ ਹਨ, ਕਿਉਂਕਿ ਖਾਣਾ ਸਾਡੀ ਸਿਹਤ ਲਈ ਬੜਾ ਗੁਣਕਾਰੀ ਹੈ। ਆਪਣੀ ਰਸੋਈ ਦੇ ਵਿੱਚ ਸਟੀਲ ਦੇ ਬਰਤਨਾਂ ਦੇ ਨਾਲ ਤਾਂਬੇ ਦੇ ਬਰਤਨ ਜਾਂ ਪਿੱਤਲ ਦੇ ਬਰਤਨ ਵੀ ਜ਼ਰੂਰ ਰੱਖਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਨਾਲ ਧਨ ਦੀ ਕਮੀ ਕਦੇ ਨਹੀਂ ਹੋਵੇਗੀ। ਮੋਰ ਦਾ ਖੰਭ ਵੀ ਕਹਿੰਦੇ ਹਨ ਬੜਾ ਸ਼ੁਭ ਮੰਨਿਆ ਜਾਂਦਾ ਹੈ। ਇਹ ਸਾਰੀਆਂ ਹੀ ਜੁਗਤੀਆਂ ਵਰਤ ਕੇ ਅਸੀਂ ਆਪਣੇ ਘਰ ਦੇ ਵਿੱਚੋਂ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ। ਆਪਣੀ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਰੱਖਿਆ ਕਰੋ ਤੇ ਫਿਰ ਹੀ ਖਾਣਾ ਬਣਾਇਆ ਕਰੋ। ਸਾਧ ਸੰਗਤ ਜੀ, ਇਹ ਸੀ ਜੀ ਅੱਜ ਦੀਆਂ ਕੁਝ ਜ਼ਰੂਰੀ ਗੱਲਾਂ ਜੋ ਸਾਡੀ ਰਸੋਈ ਦੇ ਨਾਲ ਰਿਲੇਟਡ ਹਨ। ਜੇਕਰ ਇਹਨਾਂ ਗੱਲਾਂ ਨੂੰ ਖਾਸ ਧਿਆਨ ਵਿੱਚ ਰੱਖ ਲੈਂਦੇ ਹੋ, ਤੁਹਾਡੇ ਘਰ ਵਿੱਚ ਕਦੇ ਵੀ ਬਿਮਾਰੀਆਂ ਦਾ ਵਾਸ ਨਹੀਂ ਹੋਵੇਗਾ। ਦਵਾਈਆਂ ਦੂਰ ਭੱਜ ਜਾਣਗੀਆਂ, ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।